ਕਹਿੰਦਾ ਤੂੰ ਇੱਕ ਹੀ ਜ਼ੁਬਾਨ ਚੋਂ ਕਿਸੇ ਨੂੰ ਗਾਲ, ਇੱਕ ਹੀ ਜ਼ੁਬਾਨ ਚੋਂ ਕਿਸੇ ਨੂੰ ਸ਼ਰਾਪ ਔਰ ਉਸੇ ਹੀ ਜ਼ੁਬਾਨ ਚੋਂ ਦੂਜੇ ਨੂੰ ਬਰਕਤ ਨਹੀਂ ਦੇ ਸਕਦਾ। ਇੱਕ ਸੋਤੇ ਚੋਂ ਦੋ ਤਰ੍ਹਾਂ ਦਾ ਪਾਣੀ, ਜਾਂ ਖਾਰਾ ਨਿਕਲੂਗਾ ਜਾਂ ਮਿੱਠਾ ਨਿਕਲੂਗਾ। ਕਹਿੰਦਾ ਇਦਾਂ ਹੀ ਜੇ ਤੂੰ ਕਹਿੰਦਾ ਮੈਂ ਧਰਮੀ ਆ, ਤੇ ਤੇਰੀ ਜ਼ੁਬਾਨ ਧਾਰਮਿਕਤਾ ਨੂੰ ਪ੍ਰਗਟ ਕਰੇਗੀ। ਤੇ ਜੇ ਤੂੰ ਕਹਿੰਦਾ ਮੈਂ ਧਰਮੀ ਆ ਔਰ ਤੂੰ ਦੂਸਰੇ ਨੂੰ ਗਾਲ ਦੇ ਰਿਹਾ ਹੈ, ਇਹਦਾ ਮਤਲਬ ਕੀ ਆ ਕਿ ਤੂੰ ਧਰਮੀ ਨਹੀਂ ਆ, ਹਲੇ ਤੂੰ ਪਾਪ ਦੇ ਵੱਸ ਦੇ ਵਿੱਚ। ਪਾਪ ਹਲੇ ਪ੍ਰਭੂਤਾ ਕਰ ਰਿਹਾ ਹੈ। ਔਰ ਪ੍ਰਭੂ ਯਿਸੂ ਮਸੀਹ ਇਸੇ ਹੀ ਪਾਪ ਦੀ ਪ੍ਰਭੂਤਾ ਤੋਂ ਸਾਨੂੰ ਛੁਟਕਾਰਾ ਦੇਣ ਦੇ ਲਈ ਆਇਆ, ਤਾਂ ਕਿ ਅਸੀਂ ਇੱਕ ਪਵਿੱਤਰਤਾਈ ਦਾ ਜੀਵਨ ਲੈ ਲਈਏ, ਇੱਕ ਸੱਚਾਈ ਦੀ ਜ਼ਿੰਦਗੀ ਲੈ ਲਈਏ, ਐਸੀ ਜ਼ਿੰਦਗੀ ਜਿਹੜੀ ਖਾਲਸ ਆ, ਪਾਕ ਆ, ਪਵਿੱਤਰ ਆ, ਜਿਹਦੇ ਵਿੱਚ ਦਾਗ ਨਾ ਹੋਵੇ। ਔਰ ਦਿਨ ਪ੍ਰਤੀ ਦਿਨ ਅਸੀਂ ਉਹਦੇ ਵਿੱਚ ਢਲਦੇ ਜਾਂਦੇ, ਢਲਦੇ ਜਾਂਦੇ, ਜਿੱਦਾਂ ਅਸੀਂ ਉਹਨਾਂ ਮਜੂਸੀਆਂ ਦੀ ਤਰ੍ਹਾਂ ਯਿਸੂ ਮਸੀਹ ਵੱਲੋਂ ਵਧਦੇ ਜਾਂਦੇ ਆ, ਵਧਦੇ ਜਾਂਦੇ ਆ, ਉਹਦਾ ਪਿੱਛਾ ਕਰਦੇ ਹੋਏ, ਉਸ ਤਾਰੇ ਦਾ ਪਿੱਛਾ ਕਰਦੇ ਹੋਏ, ਉਹਦੇ ਵਚਨ ਦਾ ਪਿੱਛਾ ਕਰਦੇ ਹੋਏ, ਜਿੱਦਾਂ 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 ਅਸੀਂ ਵਧੀ ਜਾਂਦੇ ਆ, ਇੱਕ ਦਿਨ ਐਸਾ ਆਉਂਦਾ ਆ ਕਿ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਆ ਔਰ ਯਿਸੂ ਮਸੀਹ ਸਾਡੇ ਅੰਦਰ ਪੈਦਾ ਹੋ ਜਾਂਦਾ ਹੈ। ਉਸ ਦਿਨ ਅਸਲੀ ਕ੍ਰਿਸਮਸ ਹੁੰਦਾ ਆ ਜਿੱਦਣ ਯਿਸੂ ਮਸੀਹ ਸਾਡੇ ਅੰਦਰ, ਤੇ ਜਦੋਂ ਯਿਸੂ ਮਸੀਹ ਸਾਡੇ ਅੰਦਰ ਪੈਦਾ ਹੁੰਦਾ ਆ, ਬਦਲ ਗਿਆ, ਬਦਲ ਗਿਆ ਮੇਰਾ ਸਾਰਾ ਜੀਵਨ, ਬਦਲ ਗਿਆ, ਬਦਲ ਗਿਆ, ਬਦਲ ਗਿਆ ਮੇਰਾ ਸਾਰਾ ਜੀਵਨ ਬਦਲ ਗਿਆ।